ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿੱਥੇ ਹੈ ਉਹ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਕਾ ਲੰਗਰ ਤਾਂ ਤਿਆਰ ਹੁੰਦਾ ਹੈ, ਪਰ ਗੁਰੂ ਅਰਜਨ ਸਾਹਿਬ ਜੀ ਵੱਲੋਂ ਕਿਤੇ ਹੁਕਮ ਅਨੁਸਾਰ ਲੰਗਰ ਛਕਣਾ ਮਨ੍ਹਾ ਹੈ। ਜਿੱਥੇ ਅੱਜ ਵੀ ਗੁਰੂ ਸਾਹਿਬ ਜੀ ਦੇ ਹੁਕਮ ਨਾਲ ਲਾ ਇਲਾਜ ਬਿਮਾਰੀ ਦਾ ਇਲਾਜ ਹੋ ਰਿਹਾ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਵਾਂਗੇ। ਇਸ ਗੁਰੂ ਘਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਜਦੋਂ ਗੁਰੂ ਅਰਜਨ ਸਾਹਿਬ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦੀ ਖੁਸ਼ੀ ਵਿੱਚ ਪੰਦਰਾਂ ਸੌ ਛਿਆਨਵੇਂ ਨੂੰ ਸ੍ਰੀ ਤਰਨਤਾਰਨ ਸਾਹਿਬ ਵਿਖੇ ਪਵਿੱਤਰ ਸਰੋਵਰ ਦੀ ਸੇਵਾ ਆਰੰਭ ਕਰਵਾਈ, ਤਾਂ ਉਸ ਵਕਤ ਬਾਬਾ ਸਿੱਧ ਸਰਸਾਈ ਜੀ ਚੰਬਲ ਤੋਂ ਨੰਗੇ ਪੈਰੀ ਤਰਨਤਾਰਨ ਸਾਹਿਬ ਵਿਖੇ ਜਾਇਆ ਕਰਦੇ ਸਨ। ਬਾਬਾ ਜੀ ਸੇਵਾ ਕਰਨ ਲਈ ਘਰ ਤੋਂ ਹੀ ਕਹੀ ਅਤੇ ਟੋਕਰਾ ਲੈ ਕੇ ਜਾਂਦੇ ਸਨ ਤੇ ਪ੍ਰਸ਼ਾਦਾ ਵੀ ਘਰੋਂ ਹੀ ਛਕ ਕੇ ਜਾਂਦੇ ਸਨ। ਜਾਂਦੇ ਸਮੇਂ ਰਸਤੇ ਵਿੱਚ ਜੋ ਵੀ ਸੁੱਕਾ ਬਾਲਣ ਮਿਲੇ ਮਿਲਦਾ, ਉਹ ਗੁਰੂ ਘਰ ਦੇ ਲੰਗਰਾਂ ਵਿੱਚ ਲੈ ਜਾਂਦੇ ਸਨ। ਕੁਝ ਸਮਾਂ ਲੰਘਿਆ ਤਾਂ ਗੁਰੂ ਅਰਜਨ ਸਾਹਿਬ ਜੀ ਦਾ ਪੰਡਾਲ ਸਜਿਆ ਹੋਇਆ ਸੀ, ਤਾਂ ਇੱਕ ਕੋਹੜੀ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਇਆ ਤੇ ਬੇਨਤੀ ਕੀਤੀ, ਪਾਤਸ਼ਾਹ ਜੀ, ਮੇਰਾ ਕੋਹੜ ਦਾ ਦੁੱਖ ਦੂਰ ਕਰੋ। ਉਸ ਦੀ ਫਰਿਆਦ ਸੁਣ ਕੇ ਗੁਰੂ ਅਰਜਨ ਸਾਹਿਬ ਜੀ ਨੇ ਸੰਗਤ ਵਿੱਚ ਆਵਾਜ਼ ਦਿੱਤੀ ਤੇ ਕਿਹਾ, ਉਹ ਸਿੱਖ ਉੱਠ ਕੇ ਸਾਡੇ ਪਾਸ ਆਵੋ ਜਿਹੜਾ nitnem ਕਰਦਾ ਹੋਵੇ, ਗੁਰੂ ਘਰ ਦਾ ਸੇਵਾਦਾਰ ਹੋਵੇ ਅਤੇ ਗੁਰੂ ਕਾ ਲੰਗਰ ਪ੍ਰਸ਼ਾਦਾ ਨਾ ਛਕਦਾ ਹੋਵੇ। ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਬਾਬਾ ਜੀ ਚੁੱਪਚਾਪ ਬੈਠੇ ਰਹੇ ਕਿ ਹੋਰ ਕੋਈ ਹੋ ਵੀ ਸਕਦਾ ਹੈ ਜੋ ਲੰਗਰ ਪ੍ਰਸ਼ਾਦਾ ਨਾ ਛਕਦਾ ਹੋਵੇ ਗੁਰੂ ਦੇ ਲੰਗਰਾਂ ਵਿੱਚ। ਦੂਜਾ ਬਚਨ ਗੁਰੂ ਅਰਜਨ ਸਾਹਿਬ ਜੀ ਨੇ ਫਿਰ ਕੀਤਾ, ਪਰ ਬਾਬਾ ਜੀ ਨਾ ਉੱਠੇ। ਫਿਰ ਤੀਜੇ ਬਚਨ ਗੁਰੂ ਸਾਹਿਬ ਜੀ ਨੇ ਬਾਬਾ ਜੀ ਦਾ ਨਾਮ ਲੈ ਕੇ ਆਵਾਜ਼ ਮਾਰੀ। ਬਚਨ ਸੁਣ ਕੇ ਬਾਬਾ ਜੀ ਗਲ ਵਿੱਚ ਪੱਲਾ ਪਾ ਕੇ ਗੁਰੂ ਸਾਹਿਬ ਜੀ ਪਾਸ ਆ ਗਏ। ਗੁਰੂ ਅਰਜਨ ਸਾਹਿਬ ਜੀ ਨੇ ਪਾਸ ਆ ਕੇ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਭਾਈ ਸਾਹਿਬ ਜੀ, ਇਸ ਕੋਹੜੀ ਨੂੰ ਜੱਫੀ ਪਾ ਲਓ, ਇਸ ਦਾ ਕੋਹੜ ਦੂਰ ਕਰ ਦਿਓ। ਬਾਬਾ ਜੀ ਚੁੱਪ ਰਹੇ। ਗੁਰੂ ਸਾਹਿਬ ਜੀ ਨੇ ਦੂਜਾ ਬਚਨ ਕੀਤਾ, ਬਾਬਾ ਜੀ ਫੇਰ ਚੁੱਪ ਰਹੇ। ਤੀਜੇ ਬਚਨ ਨਾਲ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਕਿ ਭਾਈ ਸਿੱਖਾ, ਬਚਨ ਤੀਜਾ ਹੈ, ਜਵਾਬ ਨਹੀਂ ਦੇਣਾ, ਇਸ ਕੋਹੜੀ ਨੂੰ ਪੱਲਾ ਲਾ ਦੇਵੋ, ਇਸ ਦਾ ਕੋਹੜ ਦੂਰ ਹੋ ਜਾਵੇਗਾ। ਬਾਬਾ ਜੀ ਨੇ ਬਚਨ ਸੁਣਦਿਆਂ ਹੀ ਪੱਲਾ ਲਾ ਦਿੱਤਾ ਤੇ ਆਖਿਆ, ਗੁਰੂ ਸਾਹਿਬ ਜੀ, ਗਰੀਬ ਵਿੱਚ ਕਿਹੜੀ ਸ਼ਕਤੀ ਹੈ, ਮੇਰੇ ਪੱਲਾ ਲਾਉਣ ਨਾਲ ਕਿਵੇਂ ਦੂਰ ਹੋ ਸਕਦਾ ਹੈ ਇਸ ਦਾ ਕੋਹੜ ਦੂਰ? ਉਸ ਵੇਲੇ ਗੁਰੂ ਅਰਜਨ ਸਾਹਿਬ ਜੀ ਨੇ ਖੁਸ਼ ਹੋ ਕੇ ਬਾਬਾ ਜੀ ਨੂੰ ਵਰ ਦਿੱਤਾ ਤੇ ਤੁਸੀਂ ਕਹਿੰਦੇ ਹੋ ਕਿ ਸਾਡੇ ਵਿੱਚ ਕਿਹੜੀ ਸ਼ਕਤੀ ਹੈ, ਇਹ ਸ਼ਕਤੀ ਤੁਹਾਡੀ ਵੰਸ਼ ਵਿੱਚ ਰਹੇਗੀ। ਤੁਹਾਡੀ ਵੰਸ਼ ਦਾ ਜਿਹੜਾ ਵੀ ਮਨੁੱਖ ਪੱਲਾ ਲਾਵੇਗਾ, ਚੰਬਲ ਕੋਹੜ ਕੱਟਿਆ ਜਾਵੇਗਾ। ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਬਾਬਾ ਜੀ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦੇ ਮਹਾਰਾਜ, ਮੈਂ ਬਹੁਤ ਗਰੀਬ ਸਿੱਖ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਜਦੋਂ ਇਹ ਬਿਮਾਰੀ ਹੋਵੇਗੀ ਤਾਂ ਸਾਡੇ ਕੋਲ ਸੰਗਤਾਂ ਦਾ ਮੇਲਾ ਲੱਗ ਜਾਵੇਗਾ ਤੇ ਮੈਂ ਇੰਨਾ ਸਮਰੱਥ ਨਹੀਂ ਹਾਂ ਕਿ ਸੰਗਤਾਂ ਦੀ ਸਾਂਭ ਸੰਭਾਲ ਕਰ ਸਕਾਂ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਸਕਾਂ, ਤੇ ਜੇਕਰ ਕੋਈ ਸਿੱਖ ਭੁੱਖਾ ਮੁੜ ਜਾਵੇ ਤੇ ਕਿਤੇ ਇੱਦਾਂ ਨਾ ਹੋ ਜਾਵੇ ਤੁਹਾਡੇ ਘਰ ਨੂੰ ਲਾਜ ਲੱਗ ਜਾਵੇ। ਬਾਬਾ ਜੀ ਦੀ ਫਰਿਆਦ ਸੁਣ ਕੇ ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਆਉਣ ਵਾਲੇ ਸਮੇਂ ਵਿੱਚ ਜਿਹੜਾ ਰੋਗੀ ਤੁਹਾਡੇ ਘਰ ਆਵੇਗਾ, ਉਹ ਘਰ ਤੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਆਵੇ। ਜੇਕਰ ਕੋਈ ਵੀ ਰੋਗੀ ਤੁਹਾਡੇ ਘਰ ਦਾ, ਤੁਹਾਡੇ ਪਿੰਡ ਦਾ ਜੂਹ ਦਾ ਪਾਣੀ ਵੀ ਪੀਏਗਾ, ਉਸ ਦੇ ਉੱਤੇ ਇਹ ਬਚਨ ਨਹੀਂ ਲਾਗੂ ਹੋਣਗੇ, ਭਾਵ ਉਸ ਦਾ ਕੋਹੜ ਨਹੀਂ ਕੱਟਿਆ ਜਾਵੇਗਾ। ਅੱਜ ਵੀ ਗੁਰੂ ਸਾਹਿਬ ਜੀ ਦੇ ਬਚਨ ਅਟੱਲ ਹਨ ਤੇ ਤਰਨਤਾਰਨ ਦੇ ਪਿੰਡ ਚੰਬਲ ਵਿੱਚ ਇਹ ਕਲਾ ਵਰਤ ਰਹੀ ਹੈ। ਇਹੀ ਜਿਹੀ ਵਜ੍ਹਾ ਅੱਜ ਇਸ ਗੁਰਦੁਆਰਾ ਸਾਹਿਬ ਵਿੱਚ ਲੰਗਰ ਤੇ ਤਿਆਰ ਹੁੰਦਾ ਹੈ, ਪਰ ਚਮੜੀ ਦੇ ਰੋਗੀ ਨਹੀਂ ਛਕ ਸਕਦੇ, ਸਿਰਫ ਇਹਨਾਂ ਦੇ ਪਰਿਵਾਰਕ ਮੈਂਬਰ ਹੀ ਛਕ ਸਕਦੇ ਹਨ। ਲੰਗਰ ਛਕਣ ਤੋਂ ਇਲਾਵਾ ਹੋਰ ਕੁਝ ਨਿਯਮ ਤੇ ਸ਼ਰਤਾਂ ਜਿਨ੍ਹਾਂ ਦਾ ਖਿਆਲ ਰੋਗੀ ਨੂੰ ਰੱਖਣਾ ਪੈਂਦਾ ਹੈ, ਜਿਵੇਂ ਕਿ ਜਦੋਂ ਕਿਸੇ ਰੋਗੀ ਨੇ ਉੱਥੇ ਅਰਦਾਸ ਬੇਨਤੀ ਕਰਵਾਉਣ ਲਈ ਜਾਣਾ ਹੈ ਤਾਂ ਉਸ ਨੂੰ ਸਵਾ ਕਿਲੋ ਗੁੜ ਲੈ ਕੇ ਜਾਣਾ ਪਵੇਗਾ। ਅਗਰ ਕੋਈ ਰੋਗੀ ਗੁੜ ਲੈ ਕੇ ਨਹੀਂ ਜਾਂਦਾ ਤਾਂ ਉਹ ਸਵਾ ਕਿਲੋ ਗੁੜ ਭੇਟਾ ਚੜ੍ਹਾ ਸਕਦਾ ਹੈ। ਜਦੋਂ ਤੁਸੀਂ ਅਰਦਾਸ ਕਰਨ ਲਈ ਜਾਂਦੇ ਹੋ ਤਾਂ ਸੇਵਾਦਾਰ ਤੁਹਾਨੂੰ ਪੱਲਾ ਛੂਹੇਗਾ ਤੇ ਤੁਹਾਡੇ ਸਰੀਰ 'ਤੇ ਹੋਏ ਚਮੜੀ ਦੇ ਰੋਗ ਲਈ ਇੱਕ ਰਾਖ ਦਿੱਤੀ ਜਾਂਦੀ ਹੈ ਤੇ ਹਦਾਇਤ ਦਿੱਤੀ ਜਾਂਦੀ ਹੈ। ਇਸ ਰਾਖ ਨੂੰ ਘਰ ਵਿੱਚ ਉਹ ਸਥਾਨ 'ਤੇ ਰੱਖਣਾ ਹੈ ਜਿੱਥੇ ਤੁਸੀਂ ਬੈਠ ਕੇ ਪੂਜਾ ਪਾਠ ਕਰਦੇ ਹੋ, ਭਾਵ ਜਿੱਥੇ ਤੁਸੀਂ ਗੁਟਕਾ ਸਾਹਿਬ ਰੱਖਦੇ ਹੋ, ਮਤਲਬ ਇਸ ਰਾਖ ਨੂੰ ਪਵਿੱਤਰ ਰੱਖਣਾ ਹੈ। ਹਰ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਿੱਥੇ ਤੁਹਾਡੇ ਸਰੀਰ ਦਾ ਰੋਗ ਹੈ, ਉੱਥੇ ਰਾਖ ਨੂੰ ਪਾਣੀ ਨਾਲ ਹਲਕਾ ਜਿਹਾ ਗਿੱਲਾ ਕਰਕੇ ਪੂਰੇ ਚਾਲੀ ਦਿਨ ਲਾਉਣਾ ਹੈ। ਜਿੰਨੇ ਦਿਨ ਤੁਸੀਂ ਘਰ ਵਿੱਚ ਰਾਖ ਰੱਖੀ ਹੋਏਗੀ ਇਹ ਓਨੇ ਦਿਨ ਘਰ ਵਿੱਚ ਕੋਈ ਨਸ਼ਾ ਵੀ ਜਾਂ ਆਂਡੇ ਦਾ ਮੀਟ ਕੋਈ ਵੀ ਸੇਵਨ ਨਹੀਂ ਕਰਨਾ, ਨਾ ਹੀ ਇਸ ਦਾ ਸੇਵਨ ਕਰਨਾ ਹੈ ਤੇ ਸੇਵਨ ਕਰਨ ਵਾਲਿਆਂ ਦੀ ਸੰਗਤ ਤੋਂ ਵੀ ਬਚਣਾ ਹੈ। ਜੇਕਰ ਤੁਸੀਂ ਵਿਆਹੇ ਹੋਏ ਹੋ ਤਾਂ ਜਿੰਨੇ ਦਿਨ ਤੁਸੀਂ ਉਹ ਰਾਖ ਰੱਖੀ ਹੈ, ਓਨੇ ਦਿਨ ਆਪਣੇ ਜੀਵਨ ਸਾਥੀ ਨਾਲ ਗ੍ਰਸਤ ਵੀ ਨਹੀਂ ਕਰਨਾ, ਭਾਵ ਆਪਣੇ ਆਪ ਨੂੰ ਪਵਿੱਤਰ ਰੱਖਣਾ ਹੈ। ਜਦੋਂ ਤੁਸੀਂ ਪ੍ਰੋਪਰ ਠੀਕ ਹੋ ਜਾਓ ਤਾਂ ਉਸ ਰਾਖ ਨੂੰ ਕੁੱਜੇ ਸਮੇਤ ਜਲ ਪ੍ਰਵਾਹ ਕਰ ਦੇਣਾ ਹੈ ਤੇ ਪੰਜ ਕੰਨਿਆਂ ਨੂੰ ਪ੍ਰਸ਼ਾਦਾ ਛਕਾਉਣਾ ਹੈ ਜਾਂ ਫਿਰ ਲੰਗਰ ਦੀ ਸੇਵਾ ਕਰ ਦੇਣੀ ਹੈ। gurdwara sahib ਦੇ ਲੰਗਰ ਵਿੱਚ ਪਾ ਸਕਦੇ ਹੋ। ਇਸ ਵੀਡੀਓ ਨੂੰ ਹੋਰ ਸੰਗਤਾਂ ਨੂੰ ਸ਼ੇਅਰ ਕਰੋ ਤਾਂ ਕਿ ਕਿਸੇ ਸੰਗਤ ਨੂੰ ਇਸ gurdwara sahib ਦੇ itihas ਬਾਰੇ ਪਤਾ ਲੱਗ ਸਕੇ। ਸੋ ਇਹ ਸੀ ਉਸ ਗੁਰਦੁਆਰੇ ਦਾ itihas ਜਿੱਥੇ ਲੰਗਰ ਤਾਂ ਬਣਦਾ ਹੈ ਤਾਂ ਪਰ ਛਕਾਇਆ ਨਹੀਂ ਜਾਂਦਾ, ਉਹ ਵੀ ਰੋਗੀਆਂ ਲਈ।
ਦੂਜੀ ਸੰਗਤ ਦਾ ਛਕ ਸਕਦੀ ਹੈ। ਸੋ ਇਹ ਸੀ ਅੱਜ ਦਾ ਇਤਿਹਾਸ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖ ਇਤਿਹਾਸ ਨਾਲ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।